ਪੱਗ ਬੰਨ੍ਹਣ ਦਾ ਰੁਝਾਨ GURUHARSAHAI ਹਲਕੇ ਦੇ ਵਿੱਚ ਲਗਾਤਾਰ ਵੱਧ ਰਿਹਾ ਹੈਗਾ। ਅੱਜ ਕੱਲ੍ਹ ਦੇ ਨੌਜਵਾਨ ਸੋਹਣੇ ਸੋਹਣੇ ਰੰਗਾਂ ਦੀਆਂ ਪੱਗਾਂ ਤੇ ਅਲੱਗ-ਅਲੱਗ ਡਿਜ਼ਾਈਨ ਦੀਆਂ ਪੱਗਾਂ ਬੰਨ੍ਹਦੇ ਹੈਗੇ ਆ। ਪਰ ਅੱਜ GURUHARSAHAI ਦੀ ਤੁਹਾਨੂੰ ਉਹ ਦੁਕਾਨ ਦਿਖਾਉਣ ਲੱਗੇ ਹੈਗੇ ਆ, ਜਿਸ ਦੁਕਾਨ ਤੇ ਹਰ ਤਰ੍ਹਾਂ ਦੀ ਪੱਗ ਵੀ ਮਿਲਦੀ ਹੈ ਤੇ ਪੱਗ ਬੰਨ੍ਹਣ ਵਾਲੇ ਯੂਥ ਇੱਥੇ ਰਹਿੰਦੇ ਹੈਗੇ ਆ। ਜਿਹੜੇ ਦੋਸਤ ਪੱਗ ਬੰਨ੍ਹਦੇ ਆ, ਸਤਨਾਮ ਸਿੰਘ ਨਾਗੀ ਹੋਰੀ ਇੱਥੇ ਪਰਮਾਨੈਂਟ ਨੇ। ਉਸ ਤੋਂ ਇਲਾਵਾ ਵਿਆਹ ਸ਼ਾਦੀਆਂ ਹੁੰਦੀਆਂ ਨੇ ਤੇ ਦਿਮਾਗ ਦੇ ਵਿੱਚ ਕਈ ਵਾਰ ਗੱਲ ਆਉਂਦੀ ਹੈ ਵੀ ਲਾੜੇ ਦੇ ਪੱਗ ਬੰਨ੍ਹਣੀ ਆ, ਲਾੜੇ ਦੇ ਪਿਓ ਦੇ ਪੱਗ ਬੰਨ੍ਹਣੀ ਆ, ਭਰਾ ਦੇ, ਚਾਚੇ ਦੇ, ਛੋਟੇ ਬੱਚਿਆਂ ਦੇ, ਤੇ ਪੱਗ ਬਣਾਈ ਕਿੱਥੇ ਜਾਵੇ ਤੇ ਪੱਗਾਂ ਲਈਆਂ ਕਿੱਥੇ ਜਾਣ। GURUHARSAHAI ਦੀ ਸਭ ਤੋਂ ਪੁਰਾਣੀ ਦੁਕਾਨ ਤੇ ਹੈਗੇ ਆ, ਜਿੱਥੇ ਇਕੱਲੇ GURUHARSAHAI ਦੇ ਹੀ ਨਹੀਂ, ਇਕੱਲੇ GURUHARSAHAI ਦੇ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਲੋਕ ਵੀ ਇੱਥੋਂ ਪੱਗਾਂ ਲੈ ਕੇ ਜਾਂਦੇ। ਇੰਸਟਾ ਤੇ ਇਹਨਾਂ ਦੀ ਆਈਡੀ ਵੀ ਹੈਗੀ ਹੈ। ਸਰਦਾਰ ਹੋਰੀ ਸਾਡੇ ਨਾਲ ਹੈਗੇ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਤਪਾਲ ਸਿੰਘ ਜੀ, ਸਤਿ ਸ਼੍ਰੀ ਅਕਾਲ। ਤੇ ਜਿਹੜੀਆਂ ਪੱਗਾਂ ਅੱਜ ਕੱਲ੍ਹ ਬੱਚਿਆਂ ਵਿੱਚ ਵੀ ਬਹੁਤ ਰੁਝਾਨ ਵੱਧ ਰਿਹਾ। ਸਾਡੇ ਮਨ ਵਿੱਚ ਵੀ ਕਾਫੀ ਦੇਰ ਦਾ ਹੈਗਾ ਸੀ ਕਿ ਕੰਮ ਉਹ ਕਰੀਏ, ਸਰਦਾਰੀ ਜਿਹੜੀ ਪੱਗ ਵਰਲਡ ਤੱਕ ਲੈ ਕੇ ਜਾਈਏ। ਗੁਰੂ ਸਾਹਿਬ ਦਾ ਅਸੀਂ ਨਾਮ ਵੀ ਲੈ ਕੇ ਆਏ ਹਾਂ ਤੇ ਪੱਗ ਨੂੰ ਅਸੀਂ ਵਰਲਡ ਲੈਵਲ 'ਚ ਲੈ ਲੈ ਕੇ ਜਾ ਰਹੇ ਹਾਂ। ਜਿਹੜੀਆਂ ਪੱਗਾਂ ਜਿਹਦੇ ਵਿੱਚ ਅਸੀਂ ਫੁੱਲ ਵੈਲ, ਰੂਬੀਆ ਵੈਲ, ਸਾਰੇ ਤਰ੍ਹਾਂ ਦੀਆਂ ਪੱਗਾਂ ਰੱਖਦੇ ਹਾਂ ਤੇ ਚੌਵੀ ਘੰਟੇ ਅਸੀਂ ਇਸ ਪੱਗਾਂ ਦੇ ਔਨਲਾਈਨ ਬਿਜ਼ਨਸ ਕਰਦੇ ਹਾਂ। ਤੇ ਬੰਨ੍ਹਣ ਵਿੱਚ ਵੀ ਸਤਨਾਮ ਸਿੰਘ ਜੀ ਜੋ ਕਿ ਪੱਗਾਂ ਦੇ ਅਲੱਗ-ਅਲੱਗ ਸਟਾਈਲ ਬੰਨ੍ਹਦਾ, ਮੇਰਾ ਵੀਰ ਬਹੁਤ ਸੋਹਣੀਆਂ ਪੱਗਾਂ ਬੰਨ੍ਹਦਾ। ਜਿਹੜੇ ਬੱਚੇ ਨਵੇਂ ਐ, ਪੱਗਾਂ ਬੰਨ੍ਹਣਾ ਚਾਹੁੰਦੇ ਐ, ਅਸੀਂ ਉਹਨੂੰ ਬਹੁਤ ਹੀ ਨਵੇਂ ਤਰੀਕੇ ਦੇ ਨਾਲ ਪੱਗਾਂ ਦੇ ਸਟਾਈਲ ਦੱਸਦੇ ਹਾਂ ਤੇ ਪੱਗਾਂ ਦਾ ਕੱਪੜਾ ਦੱਸਦੇ ਹਾਂ। ਜਿਹੜਾ ਕੱਪੜਾ ਉਹ ਫੁੱਲ ਵੈਲ ਦਾ ਜੋ ਕੰਫਰਟੇਬਲ ਹੈ, ਵੈਟ ਡਾਈ 'ਚ ਹੁੰਦਾ, ਉਹ ਅਸੀਂ ਉਸ ਸਟਾਈਲ ਬਾਰੇ ਸਾਰੇ ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਇਹ ਪੱਗਾਂ ਬਾਰੇ ਅਸੀਂ ਦੱਸਦੇ ਹਾਂ ਤੇ ਮੇਰਾ ਬਾਈ ਜਿਹੜਾ ਸਤਨਾਮ ਸਿੰਘ ਹੈ, ਉਹ ਪੱਗਾਂ ਦੀ ਸਿਖਲਾਈ ਦਿੰਦਾ।
ਅੱਛਾ ਬਾਈ, ਇੱਕ ਪੱਗਾਂ ਹੀ ਨਹੀਂ ਆ, ਹੋਰ ਕਾਫੀ ਵੈਰਾਈਟੀ ਜਿਹੜੀ ਤੁਹਾਡੇ ਕੋਲ ਪਈ, ਇਹ ਕੀ ਖਾਸ ਹੈਗਾ?
ਇਹਦੇ ਵਿੱਚ ਖਾਸ ਹੈ ਵੀਰ ਜੀ, ਜਿਵੇਂ ਅੱਜ ਕੱਲ੍ਹ ਪੱਗਾਂ ਦੇ ਨਾਲ ਜਿਵੇਂ ਕੋਈ ਆਪਾਂ ਅਸੈਸਰੀ ਹੈ, ਸਕੋਟ ਚੱਲਦੇ ਆ, ਜੋ ਨਵਾਂ ਸਟਾਈਲ ਆ ਜੇ, ਸਰਦਾਰੀ ਨਾਲ ਜਚੇ ਤੇ ਮੇਰੇ ਭਰਾ ਸਰਦਾਰੀ ਨਾਲ ਪੱਗ ਬੰਨ੍ਹੀ ਨਾਲ ਉਹ ਚੀਜ਼ ਸੋਹਣੀ ਲੱਗੇ ਤੇ ਮੁੰਡਾ ਸਰਦਾਰ ਘੈਂਟ ਲੱਗੇ ਤੇ ਪੱਗਾਂ ਬੰਨੀਆਂ ਘੈਂਟ ਲੱਗਣ। ਜਿਹੜੀਆਂ ਫਿਫਟੀਆਂ ਦੇ ਅਸੀਂ ਕੰਟਰਾਸਟ ਕਰਦੇ ਹਾਂ, ਜਿਹਦੇ ਕਰਕੇ ਅਸੀਂ ਵਰਲਡ ਲੈਵਲ 'ਚ ਇਹ ਚੀਜ਼ ਲੈ ਕੇ ਗਏ ਹਾਂ, ਉਹ ਫਿਫਟੀਆਂ ਦੇ ਕੰਟਰਾਸਟ ਹੈ। ਜਿਹੜੀ ਫਿਫਟੀ ਹੈ ਉਹ ਕਲਰ ਦੇ ਹਿਸਾਬ ਨਾਲ, ਬੰਦੇ ਦੇ ਹਿਸਾਬ ਨਾਲ, ਜੇ ਉਹਦਾ ਕਲਰ ਬਰਾਊਨ ਹੈ, ਵਾਈਟ ਹੈ, ਜਿਵੇਂ ਦਾ ਕਲਰ ਹੈ, ਉਸ ਹਿਸਾਬ ਦਾ ਅਸੀਂ ਕਲਰ ਦੇ ਕੇ ਫਿਫਟੀ ਕੰਟਰਾਸਟ ਕਰਕੇ ਤੇ ਵੀਰੇ ਦੇ ਪੱਗਾਂ ਜਦੋਂ ਬੰਨ੍ਹਦਾ ਤੇ ਉਹ ਸਾਰੀਆਂ ਪੱਗਾਂ ਘੈਂਟ ਲੱਗਦੀਆਂ।
ਪੱਗਾਂ ਘੈਂਟ ਲੱਗਦੀਆਂ ਤੇ ਪੱਗਾਂ ਬੰਨ੍ਹਣ ਵਾਲੇ ਡਿਜ਼ਾਈਨ ਵੀ ਦਿਖਾ ਦਿੰਦੇ ਹੈਗੇ ਆ। ਅਲੱਗ-ਅਲੱਗ ਡਿਜ਼ਾਈਨ ਦੀਆਂ ਪੱਗਾਂ ਵੀ ਪਈਆਂ ਹੈਗੀਆਂ ਨੇ ਇਹਨਾਂ ਕੋਲ, ਇੱਕ ਨਹੀਂ ਕਈ ਤਰ੍ਹਾਂ ਦੀਆਂ ਪੱਗਾਂ ਮੌਜੂਦ ਰਹਿੰਦੀਆਂ ਹੈਗੀਆਂ। ਤਸਵੀਰ ਇੱਕ ਵਾਰ ਦੇਖ ਸਕਦੇ ਹੋ। ਤੇ ਇਕੱਲੀਆਂ ਪੱਗਾਂ ਨਹੀਂ, ਹੋਰ ਬਹੁਤ ਕੁਝ ਇੱਥੇ ਮਿਲਦਾ ਹੈਗਾ। ਪਰ ਪੱਗਾਂ ਬੰਨ੍ਹਣ ਦੇ ਲਈ ਸਤਨਾਮ ਸਿੰਘ ਹੋਰੀ, ਬੜੀਆਂ ਤੁਹਾਡੀਆਂ ਫੋਟੋ ਇੰਸਟਾ ਤੇ ਜਾਂਦੀਆਂ ਨੇ, ਵਾਇਰਲ ਹੁੰਦੀਆਂ ਨੇ ਅਲੱਗ-ਅਲੱਗ। ਜਿਹੜੇ ਲਾੜੇ ਦੇ ਪੱਗ ਬੰਨ੍ਹ ਕੇ ਆਉਂਦੇ, ਉਹ ਆਵਦੀ ਆਈਡੀ ਤੇ ਤੁਹਾਡੀ ਫੋਟੋ ਵੀ ਪਾਉਂਦਾ। ਮੈਂ ਕਿਹਾ GURUHARSAHAI LIVE ਜਿੰਨੇ ਫੇਮਸ ਤੁਸੀਂ ਵੀ ਹੋਏ ਪਏ ਹੋ ਪੱਗਾਂ ਬੰਨ੍ਹਣ ਦੇ ਮਾਮਲੇ 'ਚ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਉਹਨਾਂ ਦਾ ਧੰਨਵਾਦ ਆ, ਸਾਡੇ ਕੋਲ ਪਹੁੰਚੇ ਨੇ।
ਹਾਂਜੀ ਵੀਰ ਜੀ, ਅੱਜ ਕੱਲ੍ਹ ਦੇ ਸਟਾਈਲ ਜਿਵੇਂ ਲੈ ਕੇ ਚੱਲਦੇ ਹਾਂ ਆਪਾਂ, ਵੱਟਾਂ ਵਾਲੀ ਪੱਗ ਸਭ ਤੋਂ ਜ਼ਿਆਦਾ ਚੱਲ ਰਹੀ ਹੈ। ਜਿਵੇਂ ਕਿ ਵਿਆਹ ਵਾਲੇ ਵੀਰ ਦੀ ਵੀ ਮੰਗ ਇਹੀ ਹੁੰਦੀ ਹੈ ਕਿ ਮੇਰੇ ਵੱਟਾਂ ਵਾਲੀ ਦਸਤਾਰ ਸਜਾਈ ਜਾਵੇ ਅਤੇ ਮੇਰੇ ਫੇਸ 'ਤੇ ਐਵੇਂ ਦੀ ਪੱਗ ਬੰਨ੍ਹੋ ਕਿ ਮੇਰੇ ਸਾਰੇ ਕਹਿਣ, ਮੇਰੇ ਸਾਰੇ ਵੀਰ ਕਹਿਣ ਵੀ ਦਸਤਾਰ ਸੋਹਣੀ ਬੰਨੀ ਹੋਈ ਹੈ। ਅਤੇ ਅੱਜ ਕੱਲ੍ਹ ਦੇ ਆਪਣੇ ਲੈ ਕੇ ਚੱਲਦੇ ਹਾਂ ਰਿਵਾਜ਼ ਨੂੰ, ਵੱਟਾਂ ਵਾਲੀ ਪੱਗ ਅਤੇ ਸਫਾਈ ਵਾਲੀ ਪੱਗ ਨੂੰ ਲੈ ਕੇ ਚੱਲਦੇ ਹਾਂ। ਜਿਵੇਂ ਕਿ ਅੰਮ੍ਰਿਤਸਰ ਸ਼ਾਹੀ ਮੋਰਨੀ ਦਸਤਾਰ, ਜੋਧਪੁਰੀ ਸਟਾਈਲ ਜਿਹਦੀ ਹਿੰਦੂ ਵੈਡਿੰਗ 'ਚ ਬੰਨੀ ਜਾਂਦੀ ਹੈ, ਅਤੇ ਸਾਰੇ ਤਰ੍ਹਾਂ ਦੀਆਂ ਦਸਤਾਰਾਂ ਆਪਾਂ ਸਜਾਉਂਦੇ ਹਾਂ। ਅਤੇ ਪਰ ਇੱਕ ਖਾਸੀਅਤ ਸਾਡੀ ਇਹ ਹੈ, ਹਰੇਕ ਦੇ ਫੇਸ 'ਤੇ ਉਹਦੇ ਫੇਸ ਦੇ ਅਕੋਰਡਿੰਗ ਹੀ ਦਸਤਾਰ ਸਜਾਉਂਦੇ ਹਾਂ ਕਿ ਵੀਰ ਨੂੰ ਬੰਨੀ ਹੋਈ ਸੋਹਣੀ ਲੱਗੇ ਅਤੇ ਵੀਰ ਦਾ ਮਨ ਖੁਸ਼ ਹੋ ਜਾਵੇ।
ਹੂੰ।
ਇਹੀ ਦਸਤਾਰਾਂ ਸਜਾ ਕੇ ਅਸੀਂ ਆਪਣੇ ਪੰਜਾਬ ਫੈਸ਼ਨ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਸਾਡੇ ਪੰਜਾਬ ਫੈਸ਼ਨ ਦਾ ਕੱਪੜਾ ਵੀ ਬਹੁਤ ਮਸ਼ਹੂਰ ਹੈ ਜੀ, ਅਤੇ ਬੰਨ੍ਹਣ ਦੇ ਨਾਲ ਨਾਲ ਸਾਡੇ ਕੋਲ ਸਟਾਈਲ ਨੇ ਜਿਹੜੇ ਅਸੀਂ ਹਰੇਕ ਸਟਾਈਲ, ਜਿਵੇਂ ਕਿ ਵੱਟਾਂ ਵਾਲੇ ਤੋਂ ਲੈ ਕੇ ਜਿੰਨੇ ਵੀ ਪੁਰਾਣੇ ਸਟਾਈਲ ਦੀਆਂ ਵੀ ਪੱਗਾਂ ਜਿਹੜੀਆਂ ਅਸੀਂ ਇੱਥੇ ਬੰਨ੍ਹਦੇ ਹਾਂ ਜੀ।
ਕਿੰਨੀ ਤਰ੍ਹਾਂ ਦੀਆਂ ਪੱਗਾਂ ਜਿਹੜੀਆਂ ਤੁਸੀਂ ਬੰਨ੍ਹ ਦਿੰਦੇ? ਜਦੋਂ ਤੁਸੀਂ ਦੱਸਤਾ ਹਰੇਕ ਦਾ ਚਿਹਰਾ ਦੇਖ ਕੇ, ਹਰੇਕ ਦੀ ਲੁੱਕ ਦੇਖ ਕੇ ਤੇ ਉਸ ਤਰੀਕੇ ਬੰਨ੍ਹਦੇ ਹੋ, ਕਿੰਨੀਆਂ ਤਰ੍ਹਾਂ ਦੇ ਵੈਸੇ ਬੰਨ੍ਹ ਸਕਦੇ?
ਜੀ ਜੀ। ਵੇਖੋ ਜੀ, ਜਿਵੇਂ ਕੋਈ ਕਹਿ ਦੇਵੇ ਜੀ ਉਸ ਤਰ੍ਹਾਂ ਦੀ ਦਸਤਾਰ ਉਹਦੇ ਫੇਸ 'ਤੇ ਸਜਾਈ ਜਾਂਦੀ ਹੈ। ਜਿਵੇਂ ਕਿ ਕਹਿ ਦਿੰਦੇ ਤੁਹਾਨੂੰ ਵੱਟਾਂ ਵਾਲੀ ਪੱਗ ਦਾ ਜ਼ਿਆਦਾ ਰੁਝਾਨ ਹੈ, ਠੀਕ ਹੈ।
ਹੂੰ
ਵੱਟਾਂ ਵਾਲੇ ਦੇ ਵਿੱਚ ਉਹ ਤੋਂ ਬਾਅਦ ਸਟਾਈਲ ਆ ਜਾਂਦੇ ਨੇ, ਜਿਵੇਂ ਕਿ ਮੋਰਨੀ ਸਟਾਈਲ ਪਹਿਲਾਂ ਪੇਚਾਂ ਵਾਲੀ ਬੰਨੀ ਜਾਂਦੀ ਸੀ, ਉਹਦੇ ਵਿੱਚ ਹੁਣ ਕੀ ਅਸੀਂ ਵੱਟ ਪਾਉਣੇ ਸ਼ੁਰੂ ਕਰ ਦਿੱਤੇ ਨੇ ਵੀ ਜਿਹੜੇ ਵੀਰ ਅੱਜ ਕੱਲ੍ਹ ਦੇ ਬਣਵਾ ਕੇ ਪੱਗਾਂ ਜਿਵੇਂ ਵੱਟਾਂ ਵਾਲੀਆਂ ਖੁਸ਼ ਰਹਿੰਦੇ ਨੇ, ਵੀ ਅੱਜ ਕੱਲ੍ਹ ਦਾ ਰੋਇਲ ਸਟਾਈਲ ਹੈ ਜਿਹੜਾ ਵੱਟਾਂ ਵਾਲਾ, ਉਸ ਚੀਜ਼ ਨੂੰ ਲੈ ਕੇ ਅਸੀਂ ਚੱਲਦੇ ਹਾਂ।
ਹੂੰ
ਉਸ ਤੋਂ ਬਾਅਦ ਜਿਵੇਂ ਤੁਸੀਂ ਸਟਾਈਲ ਦੀ ਗੱਲ ਕੀਤੀ ਹੈ, ਪੁਰਾਣੇ ਸਟਾਈਲ ਜਿਵੇਂ ਪਟਿਆਲਾ ਸਟਾਈਲ ਹੋ ਗਿਆ, ਮੋਰਨੀ ਸਟਾਈਲ ਹੋ ਗਿਆ, ਇਹ ਤਾਂ ਆਪਣੇ ਸ਼ੁਰੂ ਤੋਂ ਹੀ ਚੱਲ ਰਹੇ ਨੇ। ਅਤੇ ਜਿਹੜੇ ਨਵੇਂ ਸਟਾਈਲ ਆ ਸਿੰਗਰਾਂ ਨੂੰ ਵੀ ਲੈ ਕੇ ਚੱਲੀਏ ਅਤੇ ਵੱਟਾਂ ਵਾਲੀ ਦਸਤਾਰ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਨੇ।
ਹੂੰ
ਅਤੇ ਇਸੇ ਦੇ ਨਾਲ ਦੇ ਨਾਲ ਜਿਵੇਂ ਬੱਚਿਆਂ ਦੇ ਪੱਗਾਂ ਬੰਨ੍ਹਦੇ ਹਾਂ, ਬੱਚਿਆਂ ਦਾ ਮਨ ਇਹੀ ਹੁੰਦਾ ਵੀ ਸਾਡੇ ਵੱਟਾਂ ਵਾਲੀ ਪੱਗ ਸਿੱਧੂ ਮੂਸੇਵਾਲਾ ਸਟਾਈਲ ਬੰਨ੍ਹਣਾ, ਉਸੇ ਸਟਾਈਲ ਦੀ ਪੱਗ ਮੇਰੇ ਕੋਲੋਂ ਬਣਵਾ ਕੇ ਜਾਂਦੇ ਨੇ ਅਤੇ ਬਹੁਤ ਖੁਸ਼ ਰਹਿੰਦੇ ਨੇ ਜੀ ਬੱਚੇ ਬਣਵਾ ਕੇ ਪੱਗ।
ਹੂੰ। ਅੱਛਾ, ਜੇ ਕਿਸੇ ਨੇ ਸਿਖਲਾਈ ਲੈਣੀ ਹੋਵੇ ਉਹ ਵੀ ਇਹ ਦੇ ਦਿੰਦੇ? ਜਿੱਦਾਂ ਛੋਟੇ ਬੱਚੇ ਸਿੱਖਣਾ ਚਾਹੁੰਦੇ ਆ, ਸਰਦਾਰ ਬੱਚੇ ਹੈਗੇ ਆ ਜਾਂ ਕੋਈ ਵਿਅਕਤੀ ਹੋਰ ਸਿੱਖਣਾ ਚਾਹੁੰਦਾ?
ਜੀ ਹਾਂਜੀ ਸਰ, ਜਿਵੇਂ ਕਿ ਬੱਚਿਆਂ ਤੋਂ ਲੈ ਕੇ ਜਿਵੇਂ ਕਹਿ ਦਿੰਦੇ ਹਾਂ ਅੱਠ ਤੋਂ ਦਸ ਸਾਲ ਦੇ ਬੱਚੇ ਤੋਂ ਲੈ ਕੇ ਹੁਣ ਤੱਕ ਜਿਵੇਂ ਕਹਿ ਦਿੰਦੇ ਪੈਂਤੀ ਚਾਲੀ ਸਾਲ ਦੀ ਉਮਰ ਤੱਕ ਵੀ ਮੈਂ ਸਿਖਾ ਚੁੱਕਿਆ, ਵੀ ਜਿਹੜੇ ਆਪਣੇ ਕਹਿ ਦਿੰਦੇ ਆ ਸਿੱਖਣ ਦੇ ਰੁਝਾਨ 'ਚ ਵੀ ਬਿਜੀ ਹੋ ਚੁੱਕੇ ਨੇ, ਵੀ ਮੇਰੇ ਕੋਲੇ ਦਸਤਾਰ ਸਿੱਖਣੀ ਚਾਹੁੰਦੇ ਨੇ।
ਹੂੰ ਹੂੰ।
ਸੁਬਾਹ ਤੋਂ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਮੈਂ ਘਰ ਕਲਾਸ ਲਗਵਾਉਣਾ। ਉਸ ਤੋਂ ਬਾਅਦ ਪੰਜਾਬ ਫੈਸ਼ਨ 'ਤੇ ਇੱਥੇ ਪੱਗਾਂ ਵੀ ਬੰਨ੍ਹਦੇ ਹਾਂ ਜੀ। ਉਸ ਦੇ ਨਾਲ ਨਾਲ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦਾ ਸਮਾਂ ਜਿਹੜਾ ਦਸਤਾਰਾਂ ਸਿਖਾਉਣ ਦਾ ਵੀ ਰੱਖਾਂਗੇ ਜੀ। ਠੀਕ ਹੈ ਜੀ, ਹਜੇ ਉਹ ਕਲਾਸਾਂ ਸ਼ੁਰੂ ਕਰ ਰਹੇ ਹਾਂ ਜੀ।
ਜਿੱਦਾਂ ਕਿਸੇ ਵਿਆਹ ਵਾਲੇ ਪਰਿਵਾਰ ਨੇ ਪੱਗਾਂ ਬਣਾਉਣੀਆਂ ਹੈਗੀਆਂ, ਪੰਜ ਸੱਤ ਦਸ ਪੱਗਾਂ ਹੋ ਜਾਂਦੀਆਂ ਹੈਗੀਆਂ, ਕੀ ਚਾਰਜਸ ਵਗੈਰਾ ਕਰਦੇ ਹੋ? ਜਾਇਜ਼ ਰੇਟ ਲੈਂਦੇ ਹੋ ਕਿ ਆਖਦੇ ਹੁਣ ਮੁਰਗੀ ਫਸੀ ਆ ਜਾਂ ਚੱਕ ਦਿਓ?
ਨਹੀਂ ਭਾਜੀ, ਮੁਰਗੀ ਫਸੀ ਵਾਲਾ ਕੋਈ ਹਿਸਾਬ ਨਹੀਂ ਹੈਗਾ ਜੀ।
ਆਪਾਂ ਖੁਸ਼ ਕਰਦੇ ਹਾਂ ਜੀ, ਆਪਣਾ ਪੈਸਿਆਂ ਵੱਲੇ ਧਿਆਨ ਨਹੀਂ ਹੁੰਦਾ ਜੀ।
ਜੀ।
ਆਪਾਂ ਤਾਂ ਜਿੱਧਰ ਚਲੇ ਗਏ ਭਾਵੇਂ ਉਹਨਾਂ ਦੀਆਂ ਵੀਹ ਪੱਗਾਂ ਹੋ ਜਾਣ, ਉਸੇ ਦੇ ਵਿੱਚ ਹੀ ਬੰਨ੍ਹਦੇ ਹਾਂ ਜੀ ਆਪਾਂ।
ਓਕੇ।
ਜੋ ਸ਼ਗਨ ਹੁੰਦਾ ਜੀ, ਸ਼ਗਨ ਦੇ ਵਿੱਚ ਹੀ ਸਾਰਾ ਬੰਨ੍ਹ ਕੇ ਆਉਣੇ ਆ ਜੀ। ਸਿਰਫ ਲਾੜੇ ਦਾ ਸ਼ਗਨ ਲੈਣਾ, ਬਾਕੀ ਸਾਰਿਆਂ ਨੂੰ ਖੁਸ਼ ਕਰਦੇ ਹਾਂ ਜੀ।
ਸਤਨਾਮ ਜੀ, ਨੰਬਰ ਕੀ ਹੈਗਾ ਤੁਹਾਡਾ ਜੇ ਲੋਕ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਨੇ?
ਹਾਂਜੀ, ਨੰਬਰ ਜੀ ਦੱਸ ਦਿੰਦੇ ਹਾਂ ਜੀ, ਅਠਾਸੀ ਸੱਤ ਸੌ ਸਤਾਈ ਅਠਾਰਾਂ ਦੋ ਸੌ ਉਨਤਾਲੀ ਮੇਰਾ ਨੰਬਰ ਹੈ ਜੀ। ਸਤਨਾਮ ਸਿੰਘ ਖਾਲਸਾ ਮੇਰਾ ਨਾਮ ਹੈ। ਦਸਤਾਰ ਏ ਖਾਲਸਾ ਦਸਤਾਰ ਸੈਂਟਰ ਮੇਰਾ ਇੰਸਟਾਗ੍ਰਾਮ ਪੇਜ ਹੈ ਅਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਦਸਤਾਰ ਬਣਵਾਉਣ ਲਈ ਅਤੇ ਮੇਰੇ ਨੰਬਰ 'ਤੇ ਮੈਸੇਜ ਕਰ ਸਕਦੇ ਹੋ। WhatsApp number ਵੀ ਮੇਰਾ ਇਹੀ ਹੈ ਅਤੇ ਪਰਸਨਲ ਨੰਬਰ ਮੇਰਾ ਇਹੀ ਹੈ ਜੀ।
ਬਿਲਕੁਲ ਜੀ, ਸਤਨਾਮ ਵਾਰੀ ਜਿੱਥੇ ਸੋਹਣੀਆਂ ਸੋਹਣੀਆਂ ਪੱਗਾਂ ਵੇਚਦੇ ਆ ਤੇ ਉੱਥੇ ਬੰਦੇ ਵੀ ਹੈਗੇ ਆ। ਤੁਹਾਡੀ ਮਨਪਸੰਦ ਪੱਗ ਜੇ ਬਣਾਉਣੀ ਹੈਗੀ ਹੈ ਤਾਂ ਉਹ ਪੰਜਾਬ ਫੈਸ਼ਨ GURUHARSAHAI ਦੀ ਇਸ ਦੁਕਾਨ ਤੇ ਆ ਸਕਦੇ ਹੋ। ਐਡਰੈਸ ਜਿਹੜਾ ਹੈਗਾ, ਗੱਲਬਾਤ ਕਰ ਲੈਂਦੇ। ਵੀਰੇ, ਐਡਰੈਸ ਕੀ ਹੈ? ਕਿੰਨੇ ਸਾਲ ਪੁਰਾਣੀ ਦੁਕਾਨ ਹੋ ਗਈ? ਪਹਿਲਾਂ ਤਾਂ ਇਹ ਸੋਚਿਆ ਹੋਊਗਾ GURUHARSAHAI 'ਚ ਪੱਗਾਂ ਲੋਕ ਬਹੁਤ ਘੱਟ ਬੰਦੇ, ਕਿ ਪੰਗਾ ਲੈ ਲਿਆ।
ਬਿਲਕੁਲ ਜੀ, ਜਦੋਂ ਪੱਗਾਂ ਮੈਂ ਪੜ੍ਹਾਈ ਤੋਂ ਬਾਅਦ ਪੱਗ ਦਾ ਕੰਮ ਕੀਤਾ ਅਤੇ ਪਿਤਾ ਜੀ ਕਹਿੰਦੇ ਕਿ ਇੱਥੇ ਪੱਗ ਤਾਂ ਜ਼ਿਆਦਾ ਵਿਕਣੀ ਨਹੀਂ ਤੇਰੀ, ਕਿਉਂਕਿ ਇੱਥੇ ਮਤਲਬ ਕਿ ਸਰਦਾਰ ਘੱਟ ਰਹਿੰਦੇ ਨੇ। ਅਤੇ ਮੈਂ ਕਿਹਾ ਨਹੀਂ, ਮੈਨੂੰ ਸ਼ੌਂਕ ਹੈ, ਨਾ ਵਿਕੇ ਨਾ ਵਿਕੇ, ਮੈਂ ਪੱਗ ਦਾ ਕੰਮ ਹੀ ਕਰਨਾ। ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਪੱਗ ਦੇ ਉਸ ਟਾਈਮ ਤੋਂ ਹੀ ਮੈਂ ਸ਼ੁਰੂ ਕਰਦਾ, ਅੱਜ ਨੂੰ ਪੰਦਰਾਂ ਸਾਲ ਹੋ ਗਏ ਮੈਨੂੰ ਇਹ ਪਗੜੀ ਸੈਂਟਰ 'ਚ। ਇਸ ਨੂੰ ਹੌਲੀ ਹੌਲੀ ਵਧਾਈ ਗਿਆ। ਮੈਂ ਤਾਂ ਲੇਡੀ ਸੂਟ ਵੀ ਬੰਦ ਕਰਤੇ, ਪੱਗਾਂ ਦੇ ਵਿੱਚ ਵਰਲਡ ਵਾਈਡ ਲੈ ਗਿਆ ਮੈਂ ਇਸ ਚੀਜ਼ ਨੂੰ ਕਿ ਪੱਗ ਮੁੰਡੇ ਦੇ ਜਚੇ, ਫਿਫਟੀਆਂ ਦੇ ਕੰਟਰਾਸਟ ਕਰਾਂ, ਕਿ ਇਹ ਚੀਜ਼ ਨੂੰ ਕਿਵੇਂ ਉੱਪਰ ਲੈ ਕੇ ਜਾਵਾਂ। ਹਰੇਕ ਟਾਈਮ, ਹਰੇਕ ਮਿੰਟ 'ਚ ਅਸੀਂ ਕੁਛ ਨਾ ਕੁਛ ਨਵਾਂ ਸੋਚਦੇ ਰਹਿੰਦੇ ਹਾਂ ਕਿ ਨਵੇਂ ਨਵੇਂ ਕਲਰ ਬਣਵਾਈਏ, ਜਿਹੜੇ ਮੁੰਡੇ ਸਾਡੇ ਕੋਲ ਬਾਹਰੋਂ ਆਉਣ ਅਤੇ ਗੁਰੂ ਸਾਹਿਬ ਦੇ ਵਿੱਚ ਪੱਗਾਂ ਲੈਣ ਆਉਣ। ਕਾਫੀ ਸਟੋਰ ਨੇ, ਸੋਹਣੀਆਂ ਪੱਗਾਂ ਵੇਚਦੇ ਨੇ, ਸੋਹਣੇ ਕਲਰ ਵੇਚਦੇ ਆ, ਪਰ ਸਾਡਾ ਤਰੀਕਾ ਥੋੜ੍ਹਾ ਜਿਹਾ ਅਲੱਗ ਹੁੰਦਾ ਕਿ ਅਸੀਂ ਨਵੇਂ ਨਵੇਂ ਕੰਟਰਾਸਟ ਕਰਕੇ ਦਈਏ ਅਤੇ ਮੁੰਡਿਆਂ ਦੇ ਵਿਆਹਾਂ 'ਤੇ ਪੱਗਾਂ ਬੰਨੀਆਂ ਅਤੇ ਘੈਂਟ ਲੱਗਣ।
ਅੱਛਾ, ਜਿਵੇਂ ਤੁਸੀਂ ਵਰਲਡ ਵਾਈਡ ਕਹਿ ਦਿੱਤਾ ਗਿਆ, ਕਿੰਦਾ ਸਹਾਰਾ ਲਿਆ ਗਿਆ? ਸੋਸ਼ਲ ਮੀਡੀਆ ਦਾ ਸਹਾਰਾ ਲਿਆ, ਇੰਸਟਾ ਤੇ ਆਏ, ਫੇਸਬੁੱਕ ਤੇ ਆਏ, YouTube ਤੇ ਆਏ, ਕਿੱਥੇ ਕਿੱਥੇ ਆਏ?
ਮੈਂ ਪਹਿਲਾਂ ਟਿਕਟੋਕ 'ਤੇ ਆਇਆ ਸੀਗਾ, ਟਿਕਟੋਕ ਹੋ ਗਈ ਬੰਦ, ਉਸ ਤੋਂ ਬਾਅਦ ਮੈਂ ਛੱਡਤਾ।
ਜੀ।
ਫਿਰ ਆ ਗਿਆ ਕਰੋਨਾ ਜੀ। ਫਿਰ ਮੈਂ ਆਪਣੀ, ਮੇਰੀ ਜਿੰਮ ਹੈ ਪ੍ਰੀਤ ਜਿੰਮ, ਮੈਂ ਉੱਥੇ ਬੈਠਾ ਸੀ ਅਤੇ ਮੁੰਡੇ ਕਹਿੰਦੇ ਯਾਰ ਤੂੰ ਇੰਸਟਾਗ੍ਰਾਮ 'ਤੇ ਆ। ਮੈਂ ਕਿਹਾ ਮੈਨੂੰ ਚਲਾਉਣੀ ਨਹੀਂ ਆਉਂਦੀ। ਇੰਸਟਾਗ੍ਰਾਮ ਤੋਂ ਮੈਂ ਪੇਜ ਸਟਾਰਟ ਕੀਤਾ ਭਰਾਵਾਂ ਦੇ ਸਹਿਯੋਗ ਨਾਲ, ਉਹਨਾਂ ਦੇ ਨਾਲ ਮੈਂ ਇੰਸਟਾਗ੍ਰਾਮ ਤੋਂ ਹੀ ਇਹ ਵਰਲਡ ਵਾਈਡ 'ਤੇ ਲੈ ਕੇ ਗਿਆ, ਸੋਸ਼ਲ ਮੀਡੀਆ 'ਚ ਫਿਰ ਆਇਆ। ਫਿਰ ਮੈਨੂੰ ਵੀਰਿਆਂ ਨੇ ਕਾਫੀਆਂ ਨੇ ਪਿਆਰ ਦਿੱਤਾ, ਬਾਹਰੋਂ ਸਹਿਯੋਗ ਦਿੱਤਾ ਕਿ ਤੂੰ ਬਹੁਤ ਵਧੀਆ ਕੰਮ ਕਰ ਰਿਹਾ ਪੱਗ ਵਾਸਤੇ, ਤੂੰ ਨਵੇਂ ਨਵੇਂ ਕਲਰ ਲਿਆਉਣਾ, ਤੇਰੇ ਨਾਲ ਦੇ ਕਲਰ ਸਾਨੂੰ ਸਾਡੇ ਸ਼ਹਿਰਾਂ 'ਚ ਨਹੀਂ ਮਿਲਦੇ। ਪਰ ਮੇਰੇ ਮਨ 'ਚ ਹੁੰਦਾ ਕਿ ਜਿਹੜਾ ਕਲਰ ਕੋਈ ਭਾਵੇਂ ਘਰ ਪੇਂਟ ਵੀ ਕੀਤਾ ਹੋਵੇ, ਕਿ ਇਹ ਕਲਰ ਜੇ ਆਪਾਂ ਨੂੰ ਸੋਹਣਾ ਲੱਗਦਾ, ਇਹ ਪੱਗ ਦਾ ਬਣਵਾ ਦਾਂ, ਮੇਰੇ ਮਨ 'ਚ ਇਹ ਹੁੰਦਾ। ਇਸ ਕਰਕੇ ਸਾਡੇ ਜਿਹੜੇ ਕਲਰ ਹੈ ਉਹ ਲੋਕ ਦੂਰੋਂ ਦੂਰੋਂ ਲੈਣ ਆਉਂਦੇ ਆ। ਉਹ ਵੀਰਾਂ ਦਾ ਧੰਨਵਾਦ ਜਿਹੜੇ ਵੀਰ ਸਾਡੇ ਸ਼ਹਿਰ ਦੇ ਵਿੱਚ ਆਉਂਦੇ ਨੇ, ਵੱਡੇ ਵੱਡੇ ਸ਼ਹਿਰ ਛੱਡ ਕੇ ਸਾਡੇ ਦੁਕਾਨ ਤੋਂ ਮਤਲਬ ਕਿ ਇਹ ਨਵੇਂ ਨਵੇਂ ਕਲਰ ਲੈ ਕੇ ਜਾਂਦੇ, ਖੁਸ਼ ਹੋ ਕੇ ਜਾਂਦੇ ਨੇ ਤੇ ਅਸੀਂ ਵੀ ਉਹਨਾਂ ਨੂੰ ਕਈ ਤਰ੍ਹਾਂ ਦੇ, ਮੇਰਾ ਵੀਰ ਸਟਾਈਲ ਵੀ ਦੱਸਦਾ, ਉਹ ਹੋਰ ਖੁਸ਼ ਹੋ ਜਾਂਦੇ ਕਿ ਯਾਰ ਇਹ ਤਾਂ ਸਾਨੂੰ ਬੰਨਣੀ ਨਹੀਂ ਆਉਂਦੀ ਸੀ, ਕਿ ਇਹ ਵੀ ਸਾਨੂੰ ਸਟਾਈਲ ਇੱਕੋ ਥਾਂ ਤੇ ਸਾਰਾ ਕੁਝ ਹੀ ਮਿਲ ਗਿਆ।
ਯਾਨੀ ਕਿ ਆਪਾਂ ਪੱਗ ਵੇਚਦੇ ਨਹੀਂ ਤੇ ਪੱਗ ਜਚਾਉਣੀ ਵੀ ਜਾਣਦੇ ਆ ਵੀ ਤੂੰ ਪੱਗ ਪਹਿਲਾਂ ਸਰਦਾਰ ਬੰਦਾ ਬਣ ਰਿਹਾ, ਤੈਨੂੰ ਹੋਰ ਤਰੀਕੇ ਨਾਲ ਬਦਲਾਂਗੇ, ਹੋਰ ਲੁੱਕ ਵਧੀਆ ਬਣ ਸਕਦੀ।
ਮੈਨੂੰ ਹਾਂਜੀ ਮੇਰੇ ਵੀਰ ਦਾ ਸਤਨਾਮ, ਛੋਟੇ ਵੀਰ ਦਾ ਸਾਥ ਮਿਲਿਆ, ਜਿਹਦੇ ਨਾਲ ਅਸੀਂ ਮੈਨੂੰ ਹੋਰ ਹੋ ਗਿਆ ਕਿ ਇਹ ਪੱਗ ਹੋਰ ਬਿਲਕੁਲ ਬਿਲਕੁਲ, ਕਿ ਇਹ ਪੱਗ ਦੇ ਸਟਾਈਲ ਦੱਸਦਾ ਤੇ ਮੈਂ ਕਲਰ ਬਣਵਾਉਣਾ।
ਸੁਹਾਗਾ ਹੋ ਗਿਆ।
ਅਸੀਂ ਦੋਨੇ ਰਲ ਕੇ ਇਸ ਚੀਜ਼ ਨੂੰ ਹੋਰ ਵੀ ਅੱਗੇ ਲਿਜਾਣਾ ਚਾਹੁੰਦੇ ਹਾਂ ਕਿ ਹਰੇਕ ਬੱਚਾ, ਛੋਟੇ ਛੋਟੇ ਬੱਚੇ ਆਉਂਦੇ ਨੇ, ਬੜੇ ਖੁਸ਼ ਹੋ ਕੇ ਜਾਂਦੇ ਆ, ਬੜੀ ਖੁਸ਼ੀ ਹੁੰਦੀ ਹੈ। ਪੈਸਾ ਸਾਰੇ ਕਮਾ ਲੈਂਦੇ, ਜਿਹੜੀ ਅੰਦਰਲੀ ਖੁਸ਼ੀ ਉਹ ਇਹਦੀਆਂ ਚੀਜ਼ਾਂ 'ਚੋਂ ਮਿਲਦੀ ਹੈ ਸਾਨੂੰ। ਇਹ ਚੀਜ਼ ਮੈਨੂੰ ਵੇਖ ਕੇ ਜਦੋਂ ਬੱਚੇ ਜਾਂਦੇ ਨਾ, ਜਦੋਂ ਪਿਤਾ ਉਹਨਾਂ ਦੇ ਮੋਨੇ ਹੁੰਦੇ ਤੇ ਬੱਚੇ ਪੱਗ ਬੰਨ੍ਹ ਕੇ ਜਾਂਦੇ ਆ, ਤੇ ਮੈਨੂੰ ਬੜਾ ਵਧੀਆ ਮਹਿਸੂਸ ਹੁੰਦਾ। ਮੈਂ ਤਾਂ ਇਹ ਵੀ ਕਹਿੰਦਾ ਕਿ ਤੁਸੀਂ ਵੀ ਪੱਗ ਬੰਨੋ ਤੇ ਤੁਸੀਂ ਵਧੀਆ ਲੱਗੋ, ਤੇ ਮੇਰੇ ਕਲਾਸਮੇਟ ਜੇ ਤੇ ਵਧੀਆ ਤੁਸੀਂ ਦਸਤਾਰ।
ਮੈਂ ਕਦੋਂ ਬਣਿਆ ਯਾਰ ਤੇਰੇ ਨਾਲ?
ਮੈਂ ਮੈਨੂੰ ਯਾਦ ਪੜਿਆ ਤੁਸੀਂ ਹੁਣ ਨਾ ਕੋ, ਤੁਸੀਂ ਤੁਸੀਂ ਵੀ ਦਸਤਾਰ ਸਜਾਓ, ਅਸੀਂ ਤਾਂ ਇਹ ਵੀ ਕਹਿੰਦੇ ਆ।
ਮਾਣ ਹੈ ਫਿਰ ਗੁਰੂ ਹਰਸਹਾਏ ਪੰਜਾਬ ਪੱਗ ਵਾਲਿਆਂ ਨੂੰ ਵੀ ਲੋਕ ਵੱਡੇ ਸ਼ਹਿਰ ਛੱਡ ਕੇ ਗੁਰੂ ਹਰਸਹਾਏ ਆਉਂਦੇ ਆ।
ਬਿਲਕੁਲ ਮਾਣ ਹੁੰਦਾ ਜੀ, ਜਦੋਂ ਸਾਡੇ ਇਹਲੇ ਸ਼ਹਿਰ ਦੇ ਵਿੱਚੋਂ ਕੋਈ ਕਹਿੰਦਾ ਮੈਂ ਲੁਧਿਆਣੇ ਦੇ ਮੁੱਲਾਪੁਰ ਤੋਂ ਆਇਆ, ਮੈਂ ਬਠਿੰਡਿਓਂ ਆਇਆ, ਬੜਾ ਮਾਣ ਹੁੰਦਾ ਕਿ ਇਹ ਦਸਤਾਰਾਂ ਲੈਣ ਆਏ ਨੇ ਤੇ ਅਸੀਂ ਵੀ ਇਹਨਾਂ ਨੂੰ ਖੁਸ਼ ਕਰਕੇ ਭੇਜੀਏ, ਨਵੇਂ ਨਵੇਂ ਕਲਰ ਦੇਈਏ ਤੇ ਉਹ ਖੁਸ਼ ਰਹਿਣ।
ਧੰਨਵਾਦ ਜੀ। ਬਿਲਕੁਲ ਜੀ, ਨਵੇਂ ਨਵੇਂ ਕਲਰ ਵੀ ਦਿੰਦੇ ਆ ਤੇ ਦਸਤਾਰਾਂ ਜਚਾ ਕੇ ਵੀ ਦਿੰਦੇ ਆ। ਤੇ ਗੁਰੂ ਹਰਸਹਾਏ ਪੰਜਾਬ ਫੈਸ਼ਨ ਵਾਲਿਆਂ ਦਾ ਹੁਣ ਮੈਂ ਇਹ ਕਹਿੰਦਾ ਪੰਜਾਬ ਨਹੀਂ ਦੇਸ਼ ਨਹੀਂ, ਵਿਦੇਸ਼ਾਂ ਦੇ ਵਿੱਚ ਤੱਕ ਪਾਈ ਹੋਈ ਇੰਸਟਾ ਤੇ ਇੰਸਟਾ ਤੇ ਇਹਨਾਂ ਨੂੰ ਆਰਡਰ ਆਉਂਦੇ ਆ, ਕੋਰੀਅਰ ਕਰ ਦਿੰਦੇ ਆ। ਨਵੇਂ ਸਟਾਈਲ ਇੰਸਟਾ ਤੇ ਰੋਜ਼ ਨਵੀਆਂ ਪੱਗਾਂ ਬੰਨਣ ਦੇ ਤਰੀਕੇ, ਨਵੀਆਂ ਪੱਗਾਂ ਜਿਹੜੀਆਂ ਦਿਖਾਉਂਦੇ ਰਹਿੰਦੇ ਆ। GURUHARSAHAI LIVE ਦੇ ਜਰੀਏ ਜਿਹੜਾ ਅਸੀਂ ਇਹਨਾਂ ਤੁਹਾਨੂੰ ਦਿਖਾਇਆ ਗਿਆ, ਗੁਰੂ ਹਰਸਹਾਏ ਦੇ ਵਿੱਚ ਇੱਕ ਅਜਿਹੀ ਦੁਕਾਨ ਵੀ ਹੈਗੀ ਹੈ ਪੰਜਾਬ ਫੈਸ਼ਨ ਪੱਗ ਵਾਲੇ, ਜਿਨ੍ਹਾਂ ਦੀ ਪੱਗ ਵਰਲਡ ਵਾਈਡ ਜਾਂਦੀ ਹੈਗੀ ਆ, ਜਿ- ਜਿਨ੍ਹਾਂ ਦੇ ਦੇਖ ਸਕਦੇ ਹੋ ਹਰ ਤਰ੍ਹਾਂ ਦੀ ਪੱਗ ਜਿਹੜੀ ਇੱਥੇ ਪਈ ਹੈਗੀ ਆ। ਤੇ ਇੱਕ ਗੱਲ ਇਹਨਾਂ ਨੇ ਸਾਨੂੰ ਵੀ ਕਿਹਾ, ਕਹਿੰਦੇ ਪੱਗ ਤੁਸੀਂ ਵੀ ਸ- ਅਹ ਅੱਜ ਤੋਂ ਬਾਅਦ ਬੰਨਣੀ ਸ਼ੁਰੂ ਕਰ ਦਿਓ। ਕਰਦੇ ਹਾਂ ਕੋਸ਼ਿਸ਼। ਕਿਵੇਂ ਲੱਗਿਆ ਬਾਈ ਨੇ ਅੱਜ ਕਮੈਂਟ ਤੁਹਾਡੇ ਤੇ ਛੱਡ ਦਿੱਤਾ। ਬਾਈ ਵਾਲੀ ਗੱਲ ਪੁੱਛਦੇ ਕਿ ਪੱਗ ਬੰਨੀਏ ਜਾਂ ਨਾ ਬੰਨੀਏ। ਤੇ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਦਿੱਤੀਆਂ ਹੈਗੀਆਂ ਨੇ। ਕਿਵੇਂ ਲੱਗਿਆ ਅੱਜ ਦਾ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਗੁਰੂ ਹਰਸਹਾਏ ਵਾਲਿਆਂ ਦੀ ਤੂਤੀ ਪੱਗ ਦੇ ਮਾਮਲੇ 'ਚ ਦੇਸ਼ਾਂ ਵਿਦੇਸ਼ਾਂ ਤੱਕ ਬਾਈ ਹੋਰਾਂ ਨੇ ਤੱਕ ਪਾਈ ਹੋਈ ਹੈ। ਦੇਖਦੇ ਰਹੋ GURUHARSAHAI LIVE, ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਪੰਜਾਬ ਫੈਸ਼ਨ ਪੱਗ, ਗੁਰੂ ਹਰਸਹਾਏ।